ਵਾਹਿਗੁਰੂ ਜੀ ਸਰਬੱਤ ਦਾ ਭਲਾ ਕਰੇ। ਤਾਂ ਜਦੋਂ ਵੀ ਸਾਨੂੰ ਕੋਈ ਮਿਹਣਾ ਮਾਰਦਾ ਹੈ ਜਾਂ ਮਜ਼ਾਕ ਉਡਾਉਂਦਾ ਹੈ, ਤਾਂ ਸਾਨੂੰ ਅੱਗੋਂ ਕੀ ਕੰਮ ਕਰਨਾ ਚਾਹੀਦਾ ਹੈ, ਤਾਂ ਸਾਨੂੰ ਕਿਹੜਾ ਸ਼ਬਦ ਬੋਲਣਾ ਚਾਹੀਦਾ ਹੈ? ਜੇ ਕੋਈ ਸਾਡਾ ਮਜ਼ਾਕ ਉਡਾਉਂਦਾ ਹੋਵੇ ਜਾਂ ਸਾਨੂੰ ਮਿਹਣਾ ਮਾਰਦਾ ਹੋਵੇ, ਤਾਂ ਸਾਡਾ ਅਪਮਾਨ ਕਰਦਾ ਹੋਵੇ, ਸਾਨੂੰ ਨੀਵਾਂ ਦਿਖਾਉਂਦਾ ਹੋਵੇ, ਤਾਂ ਉਸ ਦੀ ਬੋਲਤੀ ਬੰਦ ਹੋ ਜਾਵੇ। ਤੁਹਾਨੂੰ ਇੱਕ ਜੁਗਤੀ ਦੱਸਾਂਗੇ, ਤਾਂ ਵੀਡੀਓ ਨੂੰ ਪੂਰੀ ਜ਼ਰੂਰ ਸੁਣਨਾ, ਜੋ ਕਿ ਆਪਾਂ ਆਪਣੇ ਅਪਮਾਨ ਹੋਣ ਤੋਂ ਬਾਅਦ ਕਰਨਾ ਹੈ। ਉਹ ਕਿਹੜਾ ਕੰਮ ਜਿਹੜਾ ਕਿ ਸਾਡਾ ਅਪਮਾਨ ਕਰਨ ਤੋਂ ਬਾਅਦ ਉਹਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਹੀ ਰਹਿ ਜਾਣਗੀਆਂ, ਉਹ ਇਹ ਦੇਖ ਕੇ ਹੈਰਾਨ ਹੋ ਜਾਵੇਗਾ, ਉਹਦੇ ਸਾਰੇ ਹੀ ਸਵਾਲ ਜਵਾਬ ਮੁੱਕ ਜਾਣਗੇ। ਤਾਂ ਫਿਰ ਤੁਹਾਨੂੰ ਵੱਜੇ ਹੋਏ ਮਿਹਣੇ ਵੀ ਮਿੱਠੇ ਲੱਗਣ ਲੱਗ ਜਾਣਗੇ ਅਤੇ ਜਿਸ ਇਨਸਾਨ ਨੇ ਤੁਹਾਡਾ ਮਜ਼ਾਕ ਉਡਾਇਆ ਸੀ ਜਾਂ ਅਪਮਾਨ ਕੀਤਾ ਸੀ, ਉਹ ਉਸ ਵੇਲੇ ਨੂੰ ਪਛਤਾਵੇਗਾ ਕਿ ਇਹ ਗੱਲ ਮੇਰੇ ਮੂੰਹੋਂ ਕਿਉਂ ਨਿਕਲ ਗਈ। ਅਤੇ ਕਈ ਵਾਰ ਕੀ ਹੁੰਦਾ ਹੈ ਕਿ ਕਈ ਤਰ੍ਹਾਂ ਦੇ ਲੋਕ ਸਾਡਾ ਦਿਲ ਦੁਖਾ ਦਿੰਦੇ ਹਨ। ਤਾਂ ਕੀ ਹੁੰਦਾ ਹੈ ਕਿ ਸਾਨੂੰ ਲੋਕ ਮਿਹਣਾ ਮਾਰਦੇ ਹਨ ਅਤੇ ਸਾਡਾ ਮਜ਼ਾਕ ਉਡਾਉਂਦੇ ਹਨ ਅਤੇ ਕਈ ਥਾਵਾਂ ਤੇ ਸਾਨੂੰ ਨੀਚਾ ਦਿਖਾਉਣ ਦੀ ਲੋਕ ਕੋਸ਼ਿਸ਼ ਕਰਦੇ ਹਨ। ਤਾਂ ਆਪਾਂ ਕੀ ਕਰਦੇ ਹਾਂ, ਉਹਨਾਂ ਦੀਆਂ ਕੀਤੀਆਂ ਹੋਈਆਂ ਗੱਲਾਂ ਸਾਡੇ ਦਿਲ ਅਤੇ ਦਿਮਾਗ ਉੱਤੇ ਛਾ ਜਾਂਦੀਆਂ ਕਿ ਆਪਾਂ ਗੱਲਾਂ ਦਿਲ ਨੂੰ ਲਾ ਲੈਂਦੇ ਹਾਂ। ਤਾਂ ਆਪਾਂ ਉਹਨਾਂ ਬਾਰੇ ਹੀ ਸੋਚਦੇ ਰਹਿੰਦੇ ਹਾਂ ਕਿ ਉਸ ਮਨੁੱਖ ਨੇ ਸਾਨੂੰ ਇਹ ਗੱਲ ਕਿਉਂ ਕਹੀ। ਅਤੇ ਕਈ ਰੋਂਦੇ ਰਹਿੰਦੇ ਨੇ ਤਾਂ ਕਈ ਮੌਕਾ ਭਾਲਦੇ ਨੇ ਕਿ ਜਦੋਂ ਵੀ ਮੈਨੂੰ ਮੌਕਾ ਮਿਲੇ, ਮੈਂ ਵੀ ਇਹਨੂੰ ਇਸੇ ਤਰ੍ਹਾਂ ਹੀ ਨੀਚਾ ਦਿਖਾਵਾਂਗਾ ਅਤੇ ਇਸੇ ਹੀ ਤਰ੍ਹਾਂ ਇਸ ਦਾ ਮਜ਼ਾਕ ਉਡਾਵਾਂਗਾ ਅਤੇ ਜੋ ਮੇਰੇ ਮਨ ਦੇ ਅੰਦਰ ਅੱਗ ਲੱਗੀ ਹੈ ਉਹ ਠੰਡੀ ਹੋ ਸਕੇ। ਪਰ ਇੱਥੇ ਆਪਾਂ ਦੋਵੇਂ ਕੰਮ ਗਲਤ ਕਰ ਦਿੰਦੇ ਹਾਂ ਅਤੇ ਆਪਾਂ ਨਾ ਹੀ ਉਹ ਵੱਜੇ ਹੋਏ ਮਿਹਣੇ ਤੇ ਰੋਣਾ ਹੈ, ਨਾ ਹੀ ਪਛਤਾਉਣਾ ਹੈ ਅਤੇ ਨਾ ਹੀ ਮਨ ਦੇ ਵਿੱਚ ਬਦਲਾ ਲੈਣ ਦੀ ਭਾਵਨਾ ਰੱਖਣੀ ਹੈ ਕਿ ਮੈਂ ਵੀ ਇਸੇ ਗੱਲ ਦਾ ਜਵਾਬ ਇਸ ਨੂੰ ਮਿਹਣਾ ਮਾਰ ਕੇ ਦੇਵਾਂਗਾ ਜਾਂ ਇਸ ਦਾ ਮਜ਼ਾਕ ਉਡਾਵਾਂਗਾ ਜਾਂ ਇਸ ਨੂੰ ਨੀਵਾਂ ਦਿਖਾਵਾਂਗਾ। ਇੱਥੇ ਆਪਾਂ ਕੋਈ ਵੀ ਕੰਮ ਨਹੀਂ ਕਰਨਾ, ਆਪਾਂ ਕੁਝ ਵੱਖਰਾ ਕਰਨਾ ਹੈ। ਤਾਂ ਦੇਖੋ, ਮਾਲਕ ਨੇ ਆਪਣੇ ਹੱਥ ਵਿੱਚ ਸਿਰਫ ਦੋ ਕੰਮ ਰੱਖੇ ਨੇ, ਇੱਕ ਮਰਨਾ ਅਤੇ ਇੱਕ ਜੀਣਾ। ਅਤੇ ਜੇ ਕੋਈ ਤੁਹਾਨੂੰ ਕੋਈ ਇਸ ਗੱਲ ਤੇ ਮਿਹਣਾ ਮਾਰਦਾ ਹੈ, ਜਿਵੇਂ ਕਿ ਕਈਆਂ ਭੈਣਾਂ ਦੇ ਬੱਚੇ ਨਹੀਂ ਹੁੰਦੇ, ਉਹਨਾਂ ਨੂੰ ਬਾਂਝ ਕਹਿ ਕੇ ਬੁਲਾਇਆ ਜਾਂਦਾ ਹੈ ਅਤੇ ਉਹਨਾਂ ਭੈਣਾਂ ਨੂੰ ਕਈ ਪ੍ਰਕਾਰ ਦੇ ਮਿਹਣੇ ਵੱਜਦੇ ਹਨ, ਤਾਂ ਉਹ ਆਪਣੇ ਵੱਸ ਵਿੱਚ ਨਹੀਂ ਹੈ, ਤਾਂ ਉੱਥੇ ਆਪਾਂ ਰੋਣਾ ਨਹੀਂ ਹੈ। ਤਾਂ ਉੱਥੇ ਆਪਾਂ ਅਕਾਲ ਪੁਰਖ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ ਕਿ ਪਾਤਸ਼ਾਹ ਜੀ, ਮੈਂ ਇਸ ਗੱਲ ਦਾ ਜਵਾਬ ਨਹੀਂ ਦੇ ਸਕਦੀ, ਮੈਨੂੰ ਇਸ ਦੇ ਬਾਰੇ ਕੁਛ ਨਹੀਂ ਪਤਾ, ਕਿ ਵਾਹਿਗੁਰੂ ਅਕਾਲ ਪੁਰਖ ਜੀ ਮੈਨੂੰ ਸਬਰ ਸੰਤੋਖ ਬਖਸ਼ੋ ਕਿ ਮੇਰੇ ਮਨ ਦੀ ਸ਼ਕਤੀ ਘੱਟ ਨਾ ਹੋਣ ਦਿਓ। ਭਾਵ ਕਿ ਉੱਥੇ ਤੁਸੀਂ ਕਿਸੇ ਵੀ ਗੱਲ ਦਾ ਜਵਾਬ ਨਹੀਂ ਦੇਣਾ ਅਤੇ ਸਿਰਫ ਆਪਾਂ ਆਪਣੇ ਮਾਲਕ ਅੱਗੇ ਅਰਦਾਸ ਬੇਨਤੀ ਕਰਨੀ ਹੈ। ਅਤੇ ਦੇਖਣਾ, ਕਈ ਵਾਰ ਕਈਆਂ ਦਾ ਵੱਜਿਆ ਹੋਇਆ ਮਿਹਣਾ ਸਿੱਧਾ ਪੈ ਜਾਂਦਾ ਹੈ। ਸਾਡੀ ਕਈ ਚਿਰਾਂ ਦੀ ਕੀਤੀ ਅਰਦਾਸ ਪੂਰੀ ਨਹੀਂ ਹੁੰਦੀ, ਪਰ ਜਦੋਂ ਕਿਸੇ ਦਾ ਮਿਹਣਾ ਵੱਜ ਜਾਵੇ, ਉਹ ਅਰਦਾਸ ਝੱਟ ਪੂਰੀ ਹੋ ਜਾਂਦੀ ਹੈ। ਇੱਥੇ ਆਪਾਂ ਅਰਦਾਸ ਬੇਨਤੀ ਕਰਨੀ ਹੈ। ਅਤੇ ਕਈ ਵਾਰ ਆਪਣੇ ਕੱਦ ਕਾਠ ਨੂੰ ਲੈ ਕੇ ਵੀ ਮਿਹਣਾ ਮਾਰਿਆ ਜਾਂਦਾ ਹੈ ਅਤੇ ਕਈ ਵਾਰ ਆਪਣੇ ਰੰਗ ਰੂਪ ਨੂੰ ਵੀ ਨਿੰਦਿਆ ਜਾਂਦਾ ਹੈ ਅਤੇ ਕਈ ਵਾਰ ਸਾਡੀ ਗਰੀਬੀ ਦਾ ਵੀ ਮਜ਼ਾਕ ਉਡਾਇਆ ਜਾਂਦਾ ਹੈ। ਕਹਿਣ ਦਾ ਭਾਵ ਇਹ ਆ ਕਿ ਸਾਡੀ ਹੈਸੀਅਤ ਨੂੰ ਦੇਖਦੇ ਹੋਏ ਕਿ ਸਾਡਾ ਮਜ਼ਾਕ ਉਡਾਇਆ ਜਾਂਦਾ ਹੈ। ਤਾਂ ਇਹ ਚੀਜ਼ਾਂ ਆਪਣੇ ਹੱਥ ਵਿੱਚ ਨਹੀਂ ਹਨ। ਭਾਵ ਕਿ ਗਰੀਬੀ ਆ, ਜੇ ਆਪਾਂ ਰੱਜ ਕੇ ਮਿਹਨਤ ਕਰੀਏ ਤਾਂ ਪੈਸਾ ਕਮਾਉਣਾ ਕੋਈ ਔਖੀ ਗੱਲ ਨਹੀਂ ਹੈ। ਤਾਂ ਪੈਸਾ ਸਾਡੇ ਤੋਂ ਓਨੀ ਦੇਰ ਤੱਕ ਦੂਰ ਹੈ ਜਦੋਂ ਤੱਕ ਆਪਾਂ ਹੱਥਾਂ ਤੇ ਹੱਥ ਰੱਖ ਕੇ ਬੈਠੇ ਹਾਂ।
ਤਾਂ ਜਿੱਦਣ ਆਪਾਂ ਹੱਥਾਂ ਤੋਂ ਹੱਥ ਚੁੱਕ ਲਏ, ਉੱਦਮ ਕਰਕੇ ਉੱਠ ਗਏ, ਤਾਂ ਮਿਹਨਤ ਦਾ ਪੱਲਾ ਫੜ ਲਿਆ, ਇਹ ਮਾਇਆ, ਇਹ ਪੈਸਾ ਸਾਡੇ ਮਗਰ ਮਗਰ ਫਿਰੇਗਾ। ਪਰ ਆਪਾਂ ਕੀ ਕਰਦੇ ਹਾਂ? ਆਪਣੀ ਕਿਸਮਤ ਦੇ ਸਹਾਰੇ ਬੈਠੇ ਰਹਿੰਦੇ ਹਾਂ ਤੇ ਕਿਸਮਤ ਨੂੰ ਹੀ ਕੋਸਦੇ ਰਹਿੰਦੇ ਹਾਂ। ਤੇ ਆਪਾਂ ਬੈਠੇ ਬੈਠੇ ਵਾਹਿਗੁਰੂ ਜੀ ਦੇ ਅੱਗੇ ਅਰਦਾਸਾਂ ਕਰਦੇ ਰਹਿੰਦੇ ਹਾਂ ਕਿ ਵਾਹਿਗੁਰੂ ਜੀ, ਮੇਰੀ ਕਿਸਮਤ ਚਮਕਾ ਦਿਓ, ਤਾਂ ਕਿਤੇ ਮੇਰੀ ਲਾਟਰੀ ਲੱਗ ਜਾਵੇ। ਪਤਾ ਨਹੀਂ ਆਪਾਂ ਕੀ ਸੋਚ ਕੇ ਬੈਠੇ ਰਹਿੰਦੇ ਹਾਂ। ਤਾਂ ਸਾਨੂੰ ਇੰਜ ਲੱਗਦਾ ਹੈ ਕਿ ਜਿਵੇਂ ਕੋਈ ਆਵੇਗਾ, ਸਾਨੂੰ ਬਹੁਤ ਸਾਰਾ ਧਨ ਦੌਲਤ ਦੇ ਜਾਏਗਾ ਅਤੇ ਸਾਡੀ ਗਰੀਬੀ ਕੱਟੀ ਜਾਵੇਗੀ। ਪਰ ਨਹੀਂ, ਜੇਕਰ ਸਾਨੂੰ ਬਹੁਤ ਸਾਰਾ ਧਨ ਚਾਹੀਦਾ ਹੈ ਅਤੇ ਗਰੀਬੀ ਤੋਂ ਖਹਿੜਾ ਛਡਾਉਣਾ ਹੈ, ਜੇ ਸੁੱਖ ਸਹੂਲਤਾਂ ਚਾਹੀਦੀਆਂ ਹਨ, ਫਿਰ ਮਿਹਨਤ ਤਾਂ ਕਰਨੀ ਹੀ ਪੈਣੀ ਹੈ। ਤਾਂ ਮਿਹਨਤ ਕਰਨ ਵਾਲਿਆਂ ਦਾ ਹੀ ਅਕਾਲ ਪੁਰਖ ਪਰਮਾਤਮਾ ਜੀ ਸਾਥ ਦਿੰਦੇ ਹਨ। ਇਸ ਕਰਕੇ ਆਪਾਂ ਹੱਥਾਂ ਤੇ ਹੱਥ ਰੱਖ ਕੇ ਨਹੀਂ ਬਹਿਣਾ। ਜੇ ਕੋਈ ਪੈਸੇ ਦੇ ਕਰਕੇ ਮਿਹਣਾ ਮਾਰਦਾ ਹੈ ਤਾਂ ਪੈਸੇ ਦੇ ਨਾਲ ਹੀ ਮੂੰਹ ਬੰਦ ਕਰੋ, ਭਾਵ ਕਿ ਰੱਜ ਕੇ ਮਿਹਨਤ ਕਰੋ ਅਤੇ ਪੈਸਾ ਕਮਾਓ। ਜੇਕਰ ਰੰਗ ਰੂਪ ਕਰਕੇ ਮਿਹਣਾ ਵੱਜਦਾ ਹੈ ਤਾਂ ਆਪਣੀ ਕਾਮਯਾਬੀ, ਆਪਣੀ ਮਿਹਨਤ ਕਰਕੇ ਆਪਣੇ ਰੰਗ ਰੂਪ ਨੂੰ ਚਮਕਾਓ, ਤਾਂ ਕਿ ਸਾਰਿਆਂ ਦੇ ਚਿਹਰੇ ਤੁਹਾਡੀ ਚਮਕਦੇ ਚਿਹਰਿਆਂ ਦੇ ਪਿੱਛੇ ਲੱਗਣ। ਤਾਂ ਕਹਿਣ ਦਾ ਭਾਵ ਇਹ ਆ ਕਿ ਆਪਾਂ ਇਹਨਾਂ ਗੱਲਾਂ ਤੋਂ ਦੁਖੀ ਹੁੰਨੇ ਆ, ਤਾਂ ਆਪਾਂ ਦੁਖੀ ਕਰਨ ਵਾਲੇ ਨੂੰ ਕਾਮਯਾਬ ਕਰ ਦਿੱਤਾ। ਅਤੇ ਜਦੋਂ ਵੀ ਕੋਈ ਸਾਨੂੰ ਮਿਹਣਾ ਮਾਰਦਾ ਹੈ ਜਾਂ ਦੁਖੀ ਕਰਦਾ ਹੈ, ਸਾਡਾ ਅਪਮਾਨ ਕਰਦਾ ਹੈ, ਤੇ ਇਹ ਸਾਰੀਆਂ ਗੱਲਾਂ ਦੇ ਪਿੱਛੇ ਉਹਦਾ ਇੱਕੋ ਮਕਸਦ ਹੁੰਦਾ ਹੈ ਕਿ ਇਸ ਬੰਦੇ ਨੂੰ ਦੁਖੀ ਕਰਨਾ ਹੈ। ਜੇਕਰ ਆਪਾਂ ਗੱਲਾਂ ਸੁਣਦੇ ਹਾਂ ਤੇ ਆਪਾਂ ਦੁਖੀ ਹੁੰਦੇ ਹਾਂ, ਰੋਂਦੇ ਹਾਂ, ਕੁਰਲਾਉਂਦੇ ਹਾਂ, ਆਪਾਂ ਨਿਰਾਸ਼ ਹੁੰਦੇ ਹਾਂ, ਫਿਰ ਤਾਂ ਆਪਾਂ ਉਸ ਨੂੰ ਕਾਮਯਾਬ ਕਰ ਦਿੱਤਾ ਅਤੇ ਜੋ ਉਹ ਚਾਹੁੰਦਾ ਹੈ ਉਹਦੇ ਲਕਸ਼ ਨੂੰ ਪੂਰਾ ਕਰ ਦਿੱਤਾ। ਪਰ ਜੇਕਰ ਆਪਾਂ ਉਹਦੇ ਕਹੇ ਤੇ ਉਲਟ ਚੱਲਾਂਗੇ, ਭਾਵ ਕਿ ਜੋ ਉਹਨੇ ਸਾਨੂੰ ਮਿਹਣਾ ਮਾਰਿਆ ਹੈ, ਜੋ ਉਹਨੇ ਸਾਡੀ ਕਮਜ਼ੋਰੀ ਫੜੀ ਹੈ, ਆਪਾਂ ਉਹਨਾਂ ਗੱਲਾਂ ਨੂੰ ਆਪਣੀ ਤਾਕਤ ਬਣਾਉਣਾ ਹੈ। ਤਾਂ ਤਾਕਤ ਕਦੋਂ ਬਣੇਗੀ? ਜਦੋਂ ਆਪਾਂ ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ ਅਤੇ ਆਪਾਂ ਰੱਜ ਕੇ ਮਿਹਨਤ ਕਰਾਂਗੇ। ਤਾਂ ਦੇਖੋ ਜੀ, ਕੋਈ ਵੀ ਇਨਸਾਨ ਪੂਰਾ ਨਹੀਂ ਹੁੰਦਾ, ਉਹਦੇ ਵਿੱਚ ਕੋਈ ਨਾ ਕੋਈ ਕਮੀ ਜ਼ਰੂਰ ਹੁੰਦੀ ਹੈ। ਪਰ ਇਹ ਵੀ ਗੱਲ ਯਾਦ ਰੱਖੋ, ਜੇ ਕੋਈ ਇਨਸਾਨ ਪੂਰਾ ਨਹੀਂ ਤਾਂ ਪਰ ਉਸ ਦੇ ਵਿੱਚ ਕੋਈ ਨਾ ਕੋਈ ਕਾਬਲੀਅਤ ਤਾਂ ਜ਼ਰੂਰ ਹੁੰਦੀ ਹੈ ਜਾਂ ਕੋਈ ਗੁਣ ਹੁੰਦਾ ਹੈ। ਤੁਸੀਂ ਬਸ ਉਸ ਕਮੀ ਨੂੰ ਲੈ ਕੇ ਰੋਂਦੇ ਨਹੀਂ ਰਹਿਣਾ ਅਤੇ ਜੋ ਤੁਹਾਡੇ ਅੰਦਰ ਕਾਬਲੀਅਤ ਜਾਂ ਕੋਈ ਖੂਬੀ ਹੋਵੇ, ਉਹਨੂੰ ਨਿਖਾਰਨਾ ਹੈ ਅਤੇ ਉਹਨੂੰ ਸਵਾਰਨਾ ਹੈ ਅਤੇ ਉਸ ਦਾ ਪੱਲਾ ਫੜ ਕੇ ਆਪਣੀ ਜ਼ਿੰਦਗੀ ਨੂੰ ਸਵਾਰਨਾ ਹੈ। ਅਤੇ ਅੱਜ ਤੋਂ ਬਾਅਦ ਜੇਕਰ ਤੁਹਾਡਾ ਮਜ਼ਾਕ ਉਡਾਇਆ ਜਾਂਦਾ ਹੈ ਜਾਂ ਮਿਹਣਾ ਮਾਰਿਆ ਜਾਂਦਾ ਹੈ ਤੇ ਉੱਥੇ ਰੋਣਾ ਨਹੀਂ ਆ, ਤਾਂ ਨਿਰਾਸ਼ ਨਹੀਂ ਹੋਣਾ, ਆਪਣੀ ਕਮਜ਼ੋਰੀ ਨੂੰ ਫੜ ਕੇ ਆਪਣੀ ਤਾਕਤ ਬਣਾਉਣਾ ਹੈ ਅਤੇ ਰੱਜ ਕੇ ਮਿਹਨਤ ਕਰਨੀ ਹੈ ਅਤੇ ਮਿਹਣਾ ਮਾਰਨ ਵਾਲੇ ਦਾ ਆਪਣੀ ਮਿਹਨਤ ਦੇ ਅਤੇ ਕਾਮਯਾਬੀ ਦੇ ਸਿਰ ਤੇ ਉਹਨਾਂ ਦਾ ਮੂੰਹ ਬੰਦ ਕਰਨਾ ਹੈ। ਅਤੇ ਜਦੋਂ ਉਹ ਤੁਹਾਡੀ ਕਾਮਯਾਬੀ ਦੇਖੇਗਾ, ਉਹ ਤੇ ਆਪਣੇ ਆਪ ਤੇ ਪਛਤਾਵੇਗਾ ਅਤੇ ਕਿਸ ਵੇਲੇ ਇਹ ਗੱਲ ਮੈਂ ਕਹਿ ਬੈਠਾ ਅਤੇ ਇਹਦੇ ਅੰਦਰ ਦੀ ਸ਼ਕਤੀ ਨੂੰ ਜਗਾ ਬੈਠਾ, ਕਿਉਂਕਿ ਆਪਣੇ ਅੰਦਰ ਹੈ ਸਭ ਕੁਝ। ਆਪਣੀ ਗੁਣਾਂ ਨੂੰ, ਆਪਣੀ ਕਾਬਲੀਅਤ ਨੂੰ ਆਪਾਂ ਆਪਣੇ ਅੰਦਰ ਛੁਪਾ ਕੇ ਬੈਠੇ ਹਾਂ ਅਤੇ ਜਿੱਦਣ ਉਹ ਪਰਦਾ ਹਟ ਗਿਆ ਤੇ ਸਾਡੇ ਵਰਗਾ ਇਸ ਦੁਨੀਆ ਤੇ ਕੋਈ ਨਹੀਂ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰਕੇ ਵਾਹਿਗੁਰੂ ਜੀ ਜ਼ਰੂਰ ਲਿਖ।